ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਬਟਾਲਾ ਰੋਡ ਇਕਿਆਸੀ ਨੰਬਰ ਪਿੱਲਰ ਦੀਆਂ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਬਜ਼ੁਰਗ ਜੋੜਾ, ਮੈਂ ਜਿਹਨਾਂ ਨੂੰ ਕਹਿ ਸਕਦਾ ਵਾਂ ਵੀ ਪਚੱਤਰ ਸਾਲ ਦੀ ਉਮਰ ਕਰੀਬ ਹੋ ਚੁੱਕੀ ਆ, ਪਰ ਅੱਜ ਵੀ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਅਤੇ ਸਭ ਤੋਂ ਵੱਡੀ ਇਹ ਗੱਲ ਹੈ ਵੀ ਇਸ ਉਮਰ 'ਚ ਲੋਕ ਆਰਾਮ ਕਰਨ ਚਾਹੁੰਦੇ ਨੇ ਵੀ ਸਾਨੂੰ ਆਰਾਮ ਚਾਹੀਦਾ, ਪਰ ਇਹ ਜਿਹੜਾ ਬਜ਼ੁਰਗ ਜੋੜਾ ਵਾ ਘਰੇ ਆਰਾਮ ਨਾ ਕਰਕੇ ਮਿਹਨਤ ਨੂੰ ਜਿਹੜਾ ਤਰਜੀਹ ਦੇ ਰਿਹਾ। ਮਨ 'ਚ ਕਿੱਦਾਂ ਵਿਚਾਰ ਆਇਆ ਇਸ ਤਰ੍ਹਾਂ ਮਿਹਨਤ ਕਰਦਾ ਤੇ ਤੁਹਾਡੀ ਉਮਰ ਕਿੰਨੀ ਹੋ ਹੋ ਚੁੱਕੀ ਹੁਣ ਤੱਕ?
ਦੇਖੋ ਜੀ, ਉਮਰ ਮੇਰੀ ਚੁਹੱਤਰ ਪਝੱਤਰ ਸਾਲ ਹੋ ਗਈ ਹੈ। ਅਠਾਰਾਂ 'ਚ ਮੈਂ ਕੰਮ ਛੱਡਿਆ, ਸ਼ਟਰਿੰਗ ਦਾ ਮੈਂ ਕੰਮ ਕਰਦਾ ਸਾਂ। ਉਹ ਕੰਮ ਭਾਰਾ ਸੀ, ਉਹ ਛੱਡਣ ਕਰਕੇ ਮੈਂ ਮਹੀਨਾ ਡੇਢ ਮਹੀਨਾ ਘਰ ਰਿਹਾ ਤੇ ਮੈਂ ਬਿਮਾਰ ਪੈ ਗਿਆ ਹਾਂ।
ਤੇ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਕਿੰਨੇ ਕੁ ਆਏ ਨਾ ਜ਼ਿੰਦਗੀ 'ਚ, ਕਿੰਨੇ ਕੁ ਮੁਸ਼ਕਲਾਂ ਤੁਹਾਨੂੰ ਸਾਹਮਣਾ ਵੀ ਕਰਨਾ ਪਿਆ, ਕਿੰਨਾ ਕਿਹੜੇ ਕਿਹੜੇ ਹਾਲਾਤਾਂ ਵਿੱਚ ਲੰਘਣਾ ਪਿਆ ਤੁਹਾਨੂੰ?
ਦੇਖੋ ਜੀ, ਇਹ ਉਤਰਾਅ ਚੜ੍ਹਾਅ ਤੇ ਆਉਂਦੇ ਜਾਂਦੇ ਰਹਿੰਦੇ ਆ, ਕਦੀ ਇੰਨੀ ਚਿੰਤਾ ਨਹੀਂ ਕੀਤੀ। ਗਾ ਮੈਂ ਸਵੇਰੇ ਸਾਢੇ ਸੱਤ, ਸੱਤ ਵਜੇ ਇੱਥੇ ਆ ਜਾਂਦਾ ਤੇ ਸ਼ਾਮ ਨੂੰ ਸਾਢੇ ਸੱਤ, ਅੱਠ, ਅੱਠ ਵੱਜ ਜਾਂਦੇ, ਸਵਾ ਅੱਠ ਵੀ ਵੱਜ ਜਾਂਦੇ ਨੇ, ਫੇਰ ਜਾਣਾ ਇੱਥੋਂ।
ਅਸੀਂ ਦੇਖਿਆ ਬਾਪੂ ਜੀ ਤੁਹਾਡੀ ਮਦਦ ਕਰ ਰਹੇ ਸੀ ਜਦੋਂ ਤੁਸੀਂ ਲੈ ਕੇ ਆਉਂਦੇ ਸੀ ਪਾਣੀ, ਤੁਹਾਡੀ ਹੱਥ 'ਚ ਬਾਲਟੀ ਫੜ ਕੇ ਖੁਦ ਲੈ ਲਈ। ਪਹਿਲਾਂ ਵੀ ਕਦੀ ਘਰੇ ਇਸ ਤਰ੍ਹਾਂ ਮਦਦ ਕਰਦੇ ਹੁੰਦੇ ਸੀ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਬਟਾਲਾ ਰੋਡ ਇਕਿਆਸੀ ਨੰਬਰ ਪਿੱਲਰ ਦੀਆਂ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਇਕਿਆਸੀ ਨੰਬਰ ਪਿੱਲਰ ਆ ਤੇ ਇਹ ਜਿਹੜੇ ਦੋਵੇਂ ਪਤੀ ਪਤਨੀ ਬਜ਼ੁਰਗ ਜੋੜਾ, ਮੈਂ ਜਿਹਨਾਂ ਨੂੰ ਕਹਿ ਸਕਦਾ ਵਾਂ ਵੀ ਪਚੱਤਰ ਸਾਲ ਦੀ ਉਮਰ ਕਰੀਬ ਹੋ ਚੁੱਕੀ ਆ, ਪਰ ਅੱਜ ਵੀ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਅਤੇ ਸਭ ਤੋਂ ਵੱਡੀ ਇਹ ਗੱਲ ਹੈ ਵੀ ਇਸ ਉਮਰ 'ਚ ਲੋਕ ਆਰਾਮ ਕਰਨ ਚਾਹੁੰਦੇ ਨੇ ਵੀ ਸਾਨੂੰ ਆਰਾਮ ਚਾਹੀਦਾ, ਪਰ ਇਹ ਜਿਹੜਾ ਬਜ਼ੁਰਗ ਜੋੜਾ ਵਾ ਘਰੇ ਆਰਾਮ ਨਾ ਕਰਕੇ ਮਿਹਨਤ ਨੂੰ ਜਿਹੜਾ ਤਰਜੀਹ ਦੇ ਰਿਹਾ। ਗੱਲਬਾਤ ਕਰਾਂਗੇ ਸਰਦਾਰ ਪ੍ਰੀਤਮ ਸਿੰਘ ਦੇ ਨਾਲ। ਅ, ਸਰਦਾਰ ਜੀ, ਮਨ 'ਚ ਕਿੱਦਾਂ ਵਿਚਾਰ ਆਇਆ ਇਸ ਤਰ੍ਹਾਂ ਮਿਹਨਤ ਕਰਦਾ ਤੇ ਤੁਹਾਡੀ ਉਮਰ ਕਿੰਨੀ ਹੋ ਹੋ ਚੁੱਕੀ ਹੁਣ ਤੱਕ?
ਦੇਖੋ ਜੀ, ਉਮਰ ਮੇਰੀ ਚੁਹੱਤਰ ਪਝੱਤਰ ਸਾਲ ਹੋ ਗਈ ਹੈ। ਬਾਕੀ ਦੂਜੀ ਗੱਲ ਇਹ ਆ ਕਿ ਮੈਂ ਮਹੀਨਾ ਦੋ ਮਹੀਨੇ ਘਰ ਰਿਹਾ ਹਾਂ। ਅਠਾਰਾਂ 'ਚ ਮੈਂ ਕੰਮ ਛੱਡਿਆ, ਸ਼ਟਰਿੰਗ ਦਾ ਮੈਂ ਕੰਮ ਕਰਦਾ ਸਾਂ। ਉਹ ਕੰਮ ਭਾਰਾ ਸੀ, ਉਹ ਛੱਡਣ ਕਰਕੇ ਮੈਂ ਮਹੀਨਾ ਡੇਢ ਮਹੀਨਾ ਘਰ ਰਿਹਾ ਤੇ ਮੈਂ ਬਿਮਾਰ ਪੈ ਗਿਆ ਹਾਂ। ਉਹਦੇ ਬਾਅਦ 'ਚ ਮੈਂ ਮੈਨੂੰ ਕਿਸੇ ਯਾਰ ਦੋਸਤ ਨੇ ਕਿਹਾ ਵੀ ਤੂੰ ਇਹ ਕੰਮ ਕਰ ਲੈ। ਜਦੋਂ ਉਹਨੇ ਮੈਨੂੰ ਸਲਾਹ ਦਿੱਤੀ, ਮੈਂ ਇੱਥੇ ਆਣ ਕੇ ਅੱਡਾ ਲਾ ਲਿਆ। ਉੱਧਰੋਂ ਇਹ ਚੌਂਕੀ ਨਵੀਂ ਨਵੀਂ ਬਣੀ ਸੀ ਤੇ ਬਸ ਫਿਰ ਮਹਾਰਾਜ ਦੀ ਕਿਰਪਾ ਰਹੀ ਆ, ਦੋ ਫੁਲਕੇ ਮਿਲਦੇ ਰਹੇ ਆ।
ਤੇ ਮੈਨੂੰ ਇਹ ਦੱਸੋ ਵੀ ਤੁਹਾਡੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਨਾ, ਤੁਹਾਡੇ ਬੱਚੇ ਕਿੰਨੇ ਨੇ, ਦਰਸ਼ਕਾਂ ਨੂੰ ਵੀ ਸਾਂਝਾ ਕਰ ਦਿਓ। ਤੇ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਕਿੰਨੇ ਕੁ ਆਏ ਨਾ ਜ਼ਿੰਦਗੀ 'ਚ, ਕਿੰਨੇ ਕੁ ਮੁਸ਼ਕਲਾਂ ਤੁਹਾਨੂੰ ਸਾਹਮਣਾ ਵੀ ਕਰਨਾ ਪਿਆ, ਕਿੰਨਾ ਕਿਹੜੇ ਕਿਹੜੇ ਹਾਲਾਤਾਂ ਵਿੱਚ ਲੰਘਣਾ ਪਿਆ ਤੁਹਾਨੂੰ?
ਦੇਖੋ ਜੀ, ਇਹ ਉਤਰਾਅ ਚੜ੍ਹਾਅ ਤੇ ਆਉਂਦੇ ਜਾਂਦੇ ਰਹਿੰਦੇ ਆ, ਕਦੀ ਇੰਨੀ ਚਿੰਤਾ ਨਹੀਂ ਕੀਤੀ। ਬਾਕੀ ਤਿੰਨ ਲੜਕੇ ਨੇ ਮੇਰੇ, ਦੋ ਲੜਕੀਆਂ ਨੇ, ਸ਼ਾਦੀਸ਼ੁਦਾ ਨੇ। ਇੱਕ ਲੜਕੇ ਦੀ ਸ਼ਾਦੀ ਨਹੀਂ ਹੋਈ, ਚਲੋ ਉਹ ਥੋੜ੍ਹਾ ਉਹ ਆਪਣਾ ਕੰਮਕਾਰ ਦੇ ਵਿੱਚ ਰਿਹਾ ਤੇ ਬਾਹਰ 'ਚ ਤੇ ਉਹਦਾ ਨਾ ਆਪਰੇਸ਼ਨ ਹੋਇਆ ਸਿਰ ਦਾ।
ਦਾ।
ਹਾਂਜੀ,
ਤੇ ਮੈਨੂੰ ਇਸ ਤੋਂ ਬਾਬਾ ਜੀ ਬਣਾਉਂਦੇ ਕੀ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਅੱਜ ਬਣਾਇਆ ਕੀ ਆ ਤੁਸੀਂ?
ਇਹ ਦੇਖੋ ਜੀ,
ਇੱਕ ਕੁੱਕਰ ਰੱਖਿਆ ਵਾ, ਕੀ ਸਬਜ਼ੀ ਕੀ ਬਣਾਈ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ ਇਹ ਦੇਖੋ, ਇਹ ਆਲੂ ਦੇ ਤਲਿਆ ਮੂੰਗਰਾ ਜੀ।
ਵਾਹ ਜੀ ਵਾਹ,
ਹਾਂਜੀ, ਤੇ ਤੇ ਕੱਲ੍ਹ ਕੜੀ ਸੀ।
ਵਾਹ ਜੀ ਵਾਹ। ਕੱਲ ਕੜੀ,
ਹਾਂਜੀ, ਪਰਸੋਂ ਨਾ ਆ ਗਈ ਆ ਆਲੂ ਮਟਰ ਸੀਗੇ। ਇਸ ਤਰ੍ਹਾਂ ਹੀ ਹੁਣ ਕੱਲ੍ਹ ਨੂੰ ਕਾਲੇ ਛੋਲੇ ਬਣਨੇ ਆ।
ਠੀਕ ਹੈ।
ਹਾਂਜੀ,
ਤੇ ਮੈਨੂੰ ਇਸ ਵੀ ਗਾਹਕ ਜਦੋਂ ਆਉਂਦਾ ਵਾ, ਗਾਹਕ ਪਸੰਦ ਕੀ ਕਰਦਾ, ਕੀ ਬਣਾਇਆ ਜਾਵੇ, ਕੀ ਦਿੱਤਾ ਜਾਵੇ, ਗਾਹਕ ਕੀ ਚਾਹੁੰਦਾ ਤੁਹਾਡੇ ਕੋਲ ਵੀ ਬਾਪੂ ਜੀ ਕੀ ਕਿਹੜੀ ਸਬਜ਼ੀ ਜ਼ਿਆਦਾ ਬਣਾਈ ਜਾਵੇ?
ਹਾਲੇ ਤੇ ਮਹਾਰਾਜ ਦੀ ਕਿਰਪਾ ਰਹੀ ਹੈ, ਜਿਹੜੀ ਵੀ ਸਬਜ਼ੀ ਬਣੀ ਆ ਉਹੋ ਹੀ ਹਰ ਇੱਕ ਨੇ ਪਸੰਦ ਕੀਤੀ ਆ, ਕੋਈ ਕਿਸੇ ਨੇ ਆਪਣੀ ਸਬਜ਼ੀ ਟੋਕੀ ਨਹੀਂ ਹੈ ਜੀ। ਹਾਂਜੀ,
ਮੈਨੂੰ ਇਸ ਵੀ ਸਵੇਰੇ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮੀ ਕਿੰਨੇ ਵਜੇ ਜਾਂਦੇ ਹੋ? ਤੇ ਜੇਕਰ ਗੱਲ ਕਰੀਏ ਗਾਹਕ ਓਨੇ ਕੁ ਆ ਜਾਂਦੇ ਜਿੰਨੇ ਕਿ ਘਰ ਦਾ ਗੁਜ਼ਾਰਾ ਜਿਹਾ ਹੋ ਜਾਂਦਾ ਵਾ, ਬੋਹਣੀ ਵਟਾ ਹੋ ਜਾਂਦਾ ਵਾ?
ਦੇਖੋ ਜੀ, ਗਾ ਮੈਂ ਸਵੇਰੇ ਸਾਢੇ ਕੁ ਸੱਤ ਸੱਤ ਵਜੇ ਇੱਥੇ ਆ ਜਾਂਦਾ ਅਤੇ ਸ਼ਾਮ ਨੂੰ ਸਾਢੇ ਸੱਤ ਅੱਠ ਅੱਠ ਵੱਜ ਜਾਂਦੇ, ਸਵਾ ਅੱਠ ਵੀ ਵੱਜ ਜਾਂਦੇ ਨੇ, ਫੇਰ ਜਾਣਾ ਇੱਥੋਂ।
ਤੇ ਮੈਨੂੰ ਇਸ ਵੀ ਤੁਸੀਂ ਮਾਤਾ ਜੀ ਦੇ ਲਾਗੇ ਫੁਲਕੇ ਲਾ ਲੈਂਦੇ ਨੇ, ਤੁਸੀਂ ਲਾਗੇ ਕਿਸ ਤਰ੍ਹਾਂ ਮਦਦ ਕਰਦੇ ਹੋ ਉਹਨਾਂ ਦੀ?
ਵੇਖੋ ਜੀ, ਅਸੀਂ ਤੇ ਰਲ ਮਿਲ ਕੇ ਇਸ ਤਰ੍ਹਾਂ ਹੀ ਆ ਕੰਮ, ਕਦੀ ਉਹ ਉਹਨਾਂ ਫੁਲਕੇ ਲਾ ਲਏ, ਕਦੀ ਨਹੀਂ ਨਹੀਂ ਵੀ ਲੱਥੇ ਮੈਂ ਆਪ ਲਾ ਲੈਂਦਾ, ਮੈਂ ਸਾਰੇ ਕੰਮ ਜਾਣਦਾ, ਇਹੋ ਜਿਹੀ ਗੱਲ ਕੋਈ ਨਹੀਂ ਆ।
ਤੇ ਮੈਨੂੰ ਇਸ ਵੀ ਕਦੀ ਘਰੇ ਫੁਲਕੇ ਲਾਏ ਜੇ, ਮਾਤਾ ਜੀ ਨੂੰ ਕਦੀ ਬਣਾ ਕੇ ਫੁਲਕੇ ਖਵਾਏ ਕਦੀ?
ਘਰ ਨਹੀਂ ਖਵਾਏ, ਇੱਥੇ ਤੇ ਹੁਣ ਖਵਾ ਹੀ ਦਈਦੇ ਆ।
ਵੀ ਲੋਕਾਂ ਨੂੰ ਖਵਾਈ ਜਾਂਦੇ ਉਹ, ਕਦੀ ਮਾਤਾ ਜੀ ਨਹੀਂ ਖਵਾਏ, ਕਦੀ ਮਾਤਾ ਜੀ ਨੂੰ ਖਵਾ ਲਿਆ ਕਰੋ, ਕਦੀ ਉਹ ਵੀ ਖੁਸ਼ ਹੋ ਜਾਣ ਵੀ ਮੇਰੀ ਵੀ ਸੇਵਾ ਕਰਦੇ ਨੇ।
ਮੈਂ ਮੈਂ ਤੁਹਾਨੂੰ ਦੱਸਿਆ ਸੀ ਕਿ ਕਈ ਵਾਰ ਇੱਥੇ ਤੇ ਬਣਾ ਕੇ ਖਵਾਈ ਦਈਦੇ ਆ।
ਤੇ ਮੈਨੂੰ ਇਸ ਬਾਪੂ ਅਸੀਂ ਦੇਖਿਆ ਜ਼ਿਆਦਾਤਰ ਇਸ ਉਮਰ 'ਚ ਲੋਕੀ ਆਰਾਮ ਚਾਹੁੰਦੇ ਨੇ ਵੀ ਆਰਾਮ ਕਰਨਾ ਚਾਹੀਦਾ ਵਾ, ਐ ਸਾਰੀ ਉਮਰ ਬੰਦੇ ਕੰਮ ਕੀਤਾ, ਪਝੱਤਰ ਸਾਲ ਦੀ ਉਮਰ ਬੜੀ ਹੋ ਜਾਂਦੀ ਨੇ। ਤੁਸੀਂ ਨਹੀਂ ਸੋਚਿਆ ਕਦੀ ਇਸ ਉਮਰੇ ਹੁਣ ਆਰਾਮ ਕਰਕੇ ਘਰੇ ਬਹਿ ਕੇ ਪ੍ਰਸ਼ਾਦਾ ਖਾਈਏ?
ਮੈਂ ਤੇ ਤੁਹਾਡੇ ਗਾੜੀ ਪਹਿਲਾਂ ਹੀ ਬੇਨਤੀ ਇਹੀ ਕੀਤੀ ਆ ਜੀ ਕਿ ਮੈਂ ਮਹੀਨਾ ਡੇਢ ਮਹੀਨਾ ਘਰ ਰਿਹਾ ਸਾਂ ਅਤੇ ਮੈਂ ਬਿਮਾਰ ਹੋ ਗਿਆ। ਬਿਮਾਰ ਹੋਣ ਤੋਂ ਬਾਅਦ ਫਿਰ ਮੈਨੂੰ ਕਿਸੇ ਯਾਰ ਦੋਸਤ ਨੇ ਕਿਹਾ ਵੀ ਇੱਥੇ ਇਸ ਤਰ੍ਹਾਂ ਕੰਮ ਕਰ ਲੈ ਅਤੇ ਤੁਰਿਆ ਫਿਰੇਗਾ ਅਤੇ ਤੁਹਾਡਾ ਸਿਹਤ ਸਿਹਤ ਠੀਕ ਰਹੂਗੀ। ਇਸ ਕਰਕੇ ਮੈਂ ਉਦੋਂ ਦਾ ਇਹ ਕੰਮ ਕੀਤਾ ਦੋ ਹਜ਼ਾਰ ਅਠਾਰਾਂ ਦਾ ਅਪ੍ਰੈਲ ਮਹੀਨਾ ਅਤੇ ਇੱਕੀ ਤਰੀਕ।
ਮੈਨੂੰ ਇਸ ਤੁਹਾਨੂੰ ਤਰੀਕ ਵੀ ਯਾਦ ਹੀ ਆ, ਸਾਨੂੰ ਵੀ ਬਹੁਤ ਯਾਦ ਆ। ਕਿ ਲੱਗਦਾ ਵੀ ਇਸੇ ਰੋਜੀ ਰੋਟੀ ਤੋਂ ਕਮਾ ਕੇ ਤੁਸੀਂ ਘਰ ਦਾ ਗੁਜ਼ਾਰਾ ਚਲਾਉਂਦੇ ਹੋ ਜਾਂ ਘਰ ਦੇ ਬਾਲ ਬੱਚਿਆਂ ਦਾ ਦੇਖਭਾਲ ਵੀ ਕਰਦੇ ਹੋ ਇਸੇ ਕੰਮ ਤੋਂ ਹੀ?
ਹਾਂਜੀ, ਨਹੀਂ, ਬੱਚਿਆਂ ਦੀ ਜਿਹੜੀ ਗੱਲ ਆ, ਬੱਚੇ ਆਪਣੇ ਕਮਾਉਂਦੇ ਨੇ, ਖਾਂਦੇ ਨੇ। ਬੱਚੇ ਆਪਣੇ ਸਾਰੇ ਦੋ ਵੱਡੇ ਅਲੱਗ ਨੇ, ਛੋਟਾ ਜਿਹੜਾ ਜਿਹੜਾ ਅਨਮੈਰਿਡ ਹੈ ਉਹ ਸਾਡੇ ਨਾਲ ਹੈ ਸਾਡੇ ਕੋਲ।
ਤੁਹਾਡੇ ਨਾਲ ਹੈ।
ਹਾਂਜੀ,
ਤੇ ਮੈਨੂੰ ਇਸ ਤੋਂ ਸਬਜ਼ੀ ਦੀ ਗੱਲ ਕਰੀਏ, ਰੋਜ਼ ਵੱਖ-ਵੱਖ ਸਬਜ਼ੀ ਦੀ ਤਰ੍ਹਾਂ ਬਣਾਉਂਦੇ ਹੋ ਕਿ ਇੱਕ ਸਬਜ਼ੀ ਰੋਜ਼ ਬਣਦੀ ਆ?
ਨਹੀਂ, ਸਬਜ਼ੀ ਰੋਜ਼ ਦੇ ਰੋਜ਼ ਵੱਖਰੀ ਵੱਖਰੀ ਬਣਨੀ ਆ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਕੱਲ੍ਹ ਕੜੀ ਸੀ, ਅੱਜ ਆਲੂ ਮੂੰਗਰਾ ਜਿਹਾ ਬਣਾ ਬਣਾ ਤਾ, ਕੱਲ੍ਹ ਨੂੰ ਕਾਲੇ ਛੋਲੇ ਬਣਨੇ ਆ, ਪਰਸੋਂ ਦਾਲ ਬਣਨੀ ਆ। ਇਸ ਤਰ੍ਹਾਂ ਮਤਲਬ ਕਿ ਵੰਡ ਵਰਤ ਗਈ ਹੈ।
ਤੇ ਬਾਪੂ ਜੀ ਇਸ ਤੋਂ ਵੀ ਜਿਹੜੇ ਲੋਕ ਜ਼ਿੰਦਗੀ ਤੋਂ ਥੱਕ ਜਾਂਦੇ ਨੇ, ਜਿਹੜੇ ਜ਼ਿੰਦਗੀ ਤੋਂ ਲੋਕ ਹਾਰ ਜਾਂਦੇ ਨੇ, ਕਹਿੰਦੇ ਵੀ ਸਾਨੂੰ ਗਰੀਬੀ ਆ ਗਈ ਆ, ਮੁਸ਼ਕਲ ਆ ਗਈ ਆ, ਜ਼ਿੰਦਗੀ ਕਿੱਦਾਂ ਕੱਢਾਂਗੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਜ਼ਿੰਦਗੀ 'ਚ ਇਸ ਤਰ੍ਹਾਂ ਮਾੜੇ ਚੰਗੇ ਸਮੇਂ ਆਉਂਦੇ ਹੁੰਦੇ ਬੰਦੇ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਪਹਿਲਾਂ ਹੀ ਬੇਨਤੀ ਇਹੋ ਕੀਤੀ ਵੀ ਉਤਰਾਅ ਚੜ੍ਹਾਅ ਦੇ ਆਉਂਦੇ ਜਾਂਦੇ ਰਹਿੰਦੇ ਆ। ਬਾਕੀ ਆਹਾਂ ਤੇ ਕਦੀ ਮਨ ਦੇ ਵਿੱਚ ਇਹੋ ਜਿਹਾ ਨਹੀਂ ਸੋਚਿਆ। ਗੁਰੂ ਰਾਮਦਾਸ ਦੀ ਨਗਰੀ ਜਿੱਥੇ ਅਸੀਂ ਬੈਠੇ ਹਾਂ ਅਤੇ ਸਾਹਮਣੇ ਸ਼ਿਵਾਲਾ ਮੰਦਿਰ ਹੈ, ਸ਼੍ਰੀ ਗਣੇਸ਼ ਜੀ ਮੰਦਿਰ ਹੈ। ਹਾਂਜੀ, ਉਹ ਇਸ ਕਰਕੇ ਇਹ ਇਹ ਗੁਰੂਆਂ ਦੇ ਚਰਨਾਂ 'ਚ ਹੀ ਬੈਠੇ ਆ ਤੇ ਉਹਨਾਂ ਨੇ ਜੋ ਮਹਿਮਾ ਰਚਣੀ ਆ ਉਹ ਉਹਨਾਂ ਦੀ ਆ।
ਕੀ ਲੱਗਦਾ ਮਿਹਨਤ ਬੰਦੇ ਨੂੰ ਕਰਨੀ ਚਾਹੀਦੀ ਹੈ, ਰੱਬ ਮਿਹਨਤ ਦੇ ਫਲ ਲਾਉਂਦਾ ਵਾ ਅਤੇ ਮਿਹਨਤ ਕਰਨ ਦੇ ਨਾਲ ਹੀ ਬੰਦਾ ਜਿਹੜਾ ਵਾ ਅੱਗੇ ਵੱਧਦਾ ਵਾ?
ਹਾਂਜੀ ਹਾਂਜੀ, ਮਿਹਨਤ ਜਿਹੜੀ ਆ ਸਭ ਤੋਂ ਮਿਹਨਤ ਸਭ ਤੋਂ ਵਧੀਆ ਜੇ। ਤੇ ਮੈਂ ਤਾਂ ਇਹੋ ਹੀ ਬੱਚਿਆਂ ਨੂੰ ਵੀ ਗਾੜੀ ਸਿੱਖਿਆ ਇਹੋ ਹੀ ਦਿਆਂਗਾ, ਜਿਹੜੇ ਛੋ ਆਪਣੀ ਪੜ੍ਹਾਈ ਕਰਨ, ਮਿਹਨਤ ਕਰਨ ਤੇ ਚੰਗੇ ਅਫਸਰ ਵੀ ਬਣਨ।
ਅਸੀਂ ਦੇਖਿਆ ਤੁਸੀਂ ਜਦੋਂ ਮਾਤਾ ਜੀ ਪਾਣੀ ਲੈ ਕੇ ਆਉਂਦੇ ਸੀ ਬਾਲਟੀ ਚੁੱਕ ਕੇ, ਤੁਸੀਂ ਭੱਜ ਕੇ ਜਾ ਕੇ ਮਦਦ ਕੀਤੀ ਮਾਤਾ ਜੀ ਬਾਲਟੀ ਆਪ ਹੱਥ ਫੜ ਕੇ। ਕੀ ਲੱਗਦਾ ਨਹੀਂ ਜਦੋਂ ਇੱਕ ਬਜ਼ੁਰਗ ਹੋ ਜਾਂਦਾ, ਜੋ ਮੀਆਂ ਬੀਵੀ ਜਦੋਂ ਜੀਵਨ ਸਾਥੀ ਦੇ ਸਫ਼ਰ ਆ ਇਕੱਠੇ ਤੈਅ ਕਰਦੇ ਨੇ, ਜੋ ਜਵਾਨੀ ਵਾਲੇ ਵੀ ਤੁਸੀਂ ਬੜੀ ਮਦਦ ਕੀਤੀ ਨਾਲ ਸਹਾਰਾ ਬਣੇ ਹੋ, ਬੁਢਾਪੇ 'ਚ ਵੀ ਸਹਾਰਾ ਬਣੇ ਹੋ, ਕਿੰਨਾ ਕੁ ਚੰਗਾ ਲੱਗਦਾ ਇਹ ਚੀਜ਼ ਲੱਗੇ?
ਮੈਂ ਤਾਂ ਤੁਸੀਂ ਦੇਖਿਆ ਹੀ ਆ ਵੀ ਅਸੀਂ ਤੇ ਸਾਡੇ ਮਨ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਤੇ ਅਸੀਂ ਬੜੇ ਆਰਾਮ ਨਾਲ ਆਪਣਾ ਕੰਮ ਕਰੀ ਜਾਂਦੇ ਹਾਂ, ਮਿਹਨਤ ਕਰਦੇ ਹਾਂ, ਕੋਈ ਚੋਰੀ ਨਹੀਂ, ਕੋਈ ਡਾਕਾ ਨਹੀਂ, ਕੋਈ ਕੁਛ ਨਹੀਂ, ਮਿਹਨਤ ਦਾ ਕੋਈ ਡਰ ਨਹੀਂ ਆ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਤੁਸੀਂ ਦੇਖਿਆ ਵੀ ਇਹ ਜਿਹੜੀ ਜੋੜੀ ਆ, ਬਜ਼ੁਰਗ ਜੋੜੀ, ਮੈਂ ਕਹਿ ਸਕਦਾ ਵੀ ਖੁਸ਼ਹਾਲ ਜੋੜੀ ਆ, ਦੋਵੇਂ ਜੀ ਬਹੁਤ ਖੁਸ਼ ਨੇ। ਬਾਪੂ ਜੀ ਤੇ ਮਾਤਾ ਜੀ ਨਾਲ ਨੇ। ਬਾਪੂ ਜੀ ਨਾਲ ਗੱਲਬਾਤ ਕੀਤੀ, ਬੜਾ ਚੰਗਾ ਲੱਗਾ। ਮਾਤਾ ਜੀ ਨਾਲ ਗੱਲ ਕਰਦੇ ਆ। ਮਾਤਾ ਜੀ, ਅਸੀਂ ਦੇਖਿਆ ਬਾਪੂ ਜੀ ਤੁਹਾਡੀ ਮਦਦ ਕਰ ਰਹੇ ਸੀ ਜਦੋਂ ਤੁਸੀਂ ਲੈ ਕੇ ਆਉਂਦੇ ਸੀ ਪਾਣੀ, ਤੁਹਾਡੀ ਹੱਥ 'ਤੇ ਬਾਲਟੀ ਫੜ ਕੇ ਖੁਦ ਲੈ ਲਈ। ਪਹਿਲਾਂ ਵੀ ਕਦੀ ਘਰੇ ਇਸ ਤਰ੍ਹਾਂ ਮਦਦ ਕਰਦੇ ਹੁੰਦੇ ਆ?
ਨਹੀਂ ਜੀ, ਹੁਣ ਇੱਥੇ ਤੇ ਕਰਨੀ ਪੈਣੀ ਆ।
ਹਾਂ, ਇੱਥੇ ਕਰਦੇ, ਘਰੇ ਨਹੀਂ ਕਰਦੇ?
ਨਹੀਂ।
ਤੇ ਘਰੇ ਕਦੀ ਗਲਾਸ ਚੁੱਕ ਕੇ ਰੱਖਦੇ ਪਾਣੀ ਦੇ ਕਦੀ ਸਾਈਡ ਤੇ?
ਨਾ ਨਾ।
ਹਾਂ ਬਾਪੂ ਜੀ, ਮਾਤਾ ਕਹਿੰਦੇ ਘਰੇ ਨਹੀਂ ਕਰਦੇ, ਇੱਥੇ ਮਦਦ ਕਰਦੇ ਆ, ਵੇਖ ਲਓ।
ਵੇਖੋ ਜੀ, ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਘਰ ਦਾ ਕੰਮ ਘਰ 'ਚ ਹੀ ਆ, ਇਹ ਇੱਥੇ ਆ, ਇਹ ਮਿਹਨਤ ਆ।
ਤੇ ਫਿਰ ਇਹ ਸਭ ਇੱਥੇ ਵੀ ਤੁਹਾਡੇ ਨਾਲ ਪੂਰੀ ਮੋਢੇ ਨਾਲ ਮੋਢੇ ਲਾ ਕੇ ਕੰਮ ਕਰਦੇ, ਪੂਰੀ ਮਿਹਨਤ ਕਰਦੇ ਨੇ।
ਹਾਂ ਹਾਂਜੀ, ਕੰਮ ਪੂਰਾ ਕਰਦੇ ਆ ਇੱਕ।
ਹੂੰ ਹੂੰ ਕਿੰਨਾ ਕੁ ਚੰਗਾ ਲੱਗਦਾ ਜੋ ਜੀਵਨ ਸਾਥੀ ਇਸ ਉਮਰੇ ਆ ਕੇ ਵੀ ਸਾਡਾ ਸਾਥ ਦਿੰਦਾ ਵਾ, ਤੁਹਾਡੇ ਨਾਲ ਮੋਢੇ ਨਾਲ ਮੋਢੇ ਲਗਾ ਕੇ ਖੜਾ ਵਾ?
ਹਾਂਜੀ। ਠੀਕ ਲੱਗਦਾ ਵਾ।
ਹੂੰ
ਠੀਕ ਲੱਗਦਾ ਵੀ ਕਰਨਾ ਪੈਣਾ ਵੰਡ ਕੇ ਕੰਮ।
ਬਾਪੂ ਜੀ, ਅਸੀਂ ਦੇਖਿਆ ਮਾਤਾ ਜੀ ਕਹਿਣਾ ਵੀ ਦੋਵੇਂ ਜੀ ਮਦਦ ਕਰਦੇ ਨੇ, ਚੰਗਾ ਲੱਗਦਾ। ਕਹਿੰਦੇ ਕਹਿੰਦੇ ਜਵਾਨੀ ਵਾਲੇ ਵੀ ਮੇਰਾ ਬਹੁਤ ਸਾਥ ਦਿੰਦੇ ਰਹੇ ਆ, ਹੁਣ ਵੀ ਇਸ ਵੇਲੇ ਸਾਥ ਦਿੰਦੇ ਰਹੇ ਆ। ਕਹਿੰਦੇ ਚੰਗਾ ਲੱਗਦਾ ਜੋ ਜੀਵਨ ਸਾਥੀ ਤਰ੍ਹਾਂ ਮਦਦ ਕਰਦਾ ਮੇਰੇ ਨਾਲ।
ਮੈਂ ਤੁਹਾਡੇ ਗਾੜੀ ਇਹੋ ਬੇਨਤੀ ਕੀਤੀ ਹੈ ਵੀ ਅਸੀਂ ਕੋਈ ਉਤਰਾਅ ਚੜ੍ਹਾਅ ਵਾਲੀ ਕੋਈ ਇਹੋ ਜਿਹੀ ਕੋਈ ਚੀਜ਼ ਨਹੀਂ ਸੋਚੀ। ਜੋ ਮਹਾਰਾਜ ਕਰਦਾ ਉਹ ਸਹੀ ਕਰਦਾ ਹੈ।
ਚਲੋ
ਗੁਰੂ ਸਾਹਿਬ ਦੇ ਚਰਨਾਂ 'ਚ ਬੈਠੇ ਹਾਂ। ਤੇ
ਤੇ ਮੈਨੂੰ ਇਸ ਬਾਬਾ ਜੀ, ਜ਼ਿੰਦਗੀ 'ਚ ਮਾੜੇ ਤੋਂ ਮਾੜਾ ਦਿਨ ਕਿੰਨੇ ਕੁ ਵੇਖੇ ਆਪਣੇ ਹਾਲਾਤ ਵਿੱਚ, ਆਪਣੀ ਉਮਰ 'ਚ ਕਿਹੜੇ ਕਿਹੜੇ ਜ਼ਿੰਦਗੀ ਦੇ ਤੁਹਾਨੂੰ ਜਿਹੜਾ ਦੌਰ ਵੇਖਣਾ ਪਿਆ?
ਮਾੜੇ ਦਿਨ ਵੀ ਵੇਖੋ ਪਰਦੇਸ ਦੇ ਵਿੱਚ ਕਈ ਵਾਰ ਵਾਧਾ ਘਾਟਾ ਹੁੰਦਾ ਰਿਹਾ, ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਆਪਣੇ ਮਹਾਰਾਜ ਦੀ ਕਿਰਪਾ ਹੀ ਰਹੀ ਹੈ।
ਪਰ ਜਿਹੜੇ ਲੋਕ ਜ਼ਿੰਦਗੀ ਤੋਂ ਹਾਰ ਜਾਂਦੇ ਨੇ, ਜ਼ਿੰਦਗੀ ਗਰੀਬੀ ਤੋਂ ਥੱਕ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਹਿੰਮਤ ਕਰਨੀ ਚਾਹੀਦੀ ਆ?
ਮੈਂ ਤੇ ਤੁਹਾਨੂੰ ਦੱਸਿਆ ਜੀ ਮਿਹਨਤ ਜਿਹੜੀ ਆ, ਮਿਹਨਤ ਦਾ ਕੋਈ ਡਰ ਨਹੀਂ ਆ। ਚੋਰੀ ਵਾਲੇ ਠੱਗੀਆਂ ਦਾ ਡਰ ਜੇ, ਬਾਕੀ ਮਿਹਨਤ ਦਾ ਕੋਈ ਡਰ ਨਹੀਂ।
ਤੇ ਮੈਨੂੰ ਇਸ ਵੀ ਅਸੀਂ ਦੇਖਿਆ ਇੱਥੇ ਗਰਮੀ ਵੀ ਕਈ ਵਾਰੀ ਹੁੰਦੀ ਆ, ਚਲੋ ਹੁਣ ਤੇ ਹਵਾ ਹਵਾ ਚੱਲਦੀ ਪਈ ਆ, ਠੰਡ ਵੀ ਹੁੰਦੀ ਆ, ਫਿਰ ਵੀ ਤੁਹਾਡਾ ਇਹੋ ਰੂਟੀਨ, ਇਹੋ ਟਾਈਮ ਇੱਥੇ ਆਉਣ ਦਾ?
ਮੇਰਾ ਇਹੋ ਟਾਈਮ ਆ, ਸਵੇਰੇ ਸੱਤ ਸਾਢੇ ਸੱਤ ਵਜੇ ਆ ਜਾਣਾ, ਸ਼ਾਮ ਨੂੰ ਸਾਢੇ ਸੱਤ ਅੱਠ ਵਜੇ ਜਾਣਾ।
ਇਹ ਢਾਬੇ ਦਾ ਨਾਂ ਕੀ ਰੱਖਿਆ ਵਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਨਾਂ ਰੱਖਿਆ ਵਾਹਿਗੁਰੂ ਦਾ ਨਾਂ?
ਇਹ ਢਾਬੇ ਦਾ ਨਾਂ ਕੋਈ ਨਹੀਂ ਆ ਜੀ, ਬਸ ਬਾਪੂ ਢਾਬਾ ਹੀ ਕਹੀ ਜਾਂਦੇ ਆ।
ਬਾਪੂ ਢਾਬਾ, ਵਾਹ ਜੀ ਵਾਹ। ਬਿਲਕੁਲ ਜੀ, ਬਾਪੂ ਢਾਬਾ ਕਹਿ ਸਕਦੇ ਆ ਜਾਂ ਬੇਬੇ ਢਾਬਾ ਵੀ ਕਹਿ ਸਕਦੇ ਆ, ਕਿਉਂਕਿ ਬਾਪੂ ਤੇ ਬੇਬੇ ਦੋਵੇਂ ਇਕੱਠੇ ਇੱਥੇ ਆਉਂਦੇ ਨੇ ਤੇ ਲੋਕਾਂ ਦਾ ਪਿਆਰ ਬੜਾ ਮਿਲਦਾ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਤੁਸੀਂ ਵੱਧ ਚੜ੍ਹ ਕੇ ਇਸ ਉਮਰ ਵਿੱਚ ਇੱਥੇ ਜਿਵੇਂ ਬਾਪੂ ਜੀ ਮਿਹਨਤ ਕਰਦੇ ਨੇ, ਇੱਥੇ ਆ ਕੇ ਇਹਨਾਂ ਕੋਲ ਹੱਥ ਵਟਾਇਆ ਕਰੋ, ਇੱਥੇ ਆ ਕੇ ਕੋਈ ਨਾ ਕੋਈ ਲੈ ਕੇ ਜਾਇਆ ਕਰੋ। ਬਾਪੂ ਜੀ, ਤੁਹਾਡੀ ਰਾਜ ਕੀ ਹੈ, ਤੁਹਾਡੀ ਸਿਹਤ ਦਾ ਕੀ ਰਾਜ ਆ? ਤੁਹਾਡਾ ਅਸੀਂ ਦੇਖਿਆ ਜ਼ਿਆਦਾਤਰ ਤੁਸੀਂ ਮਹਾਰਾਜ ਕਿਰਪਾ ਨਾਲ ਚਲੋ ਹੱਸਦੇ ਜ਼ਿਆਦਾ ਹੋ ਤੇ ਅਸੀਂ ਕਹਿੰਦੇ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੱਸਦੇ ਰਹੋ। ਤੁਹਾਡਾ ਕੀ ਰਾਜ ਕੀ ਤੁਹਾਡੀ ਸਿਹਤ ਦਾ?
ਦੇਖੋ, ਮੈਂ ਤੁਹਾਨੂੰ ਦੱਸਿਆ ਸੀ ਪਹਿਲੋਂ ਮਿਹਨਤ ਦਾ ਕੰਮ ਬੜਾ ਕੀਤਾ ਹੈ। ਜਿਹੜੀ ਸ਼ਟਰਿੰਗ ਦਾ ਕੰਮ ਕਰਦੇ ਆ, ਉਹਦੇ ਪਲੇਟਾਂ ਕਿੰਨੀਆਂ ਕਿੰਨੀ ਭਾਰੀ ਹੈ, ਤੀਹ ਤੀਹ ਕਿਲੋ ਭਾਰੀ ਆ, ਅਤੇ ਗਾਡਰ ਜਿਹੜੀਆਂ ਪੰਜਾਹ ਸੱਠ ਸੱਠ ਸੱਤਰ ਸੱਤਰ ਕਿਲੋ ਦੇ ਵੀ ਆ, ਅਤੇ ਉਹ ਉਹ ਵੀ ਚੁੱਕਦੇ ਰਹੇ ਆ। ਇਸ ਕਰਕੇ ਮਹਾਰਾਜ ਦੀ ਕਿਰਪਾ ਰਹੀ ਹੈ ਜੀ ਹਾਲੇ ਤੱਕ ਦੇ।
ਪਰ ਅਸੀਂ ਦੇਖਿਆ ਇਸ ਉਮਰ 'ਚ ਜ਼ਿਆਦਾਤਰ ਲੋਕੀ ਨਿਰਾਸ਼ ਹੋ ਜਾਂਦੇ ਨੇ, ਲੋਕ ਕਹਿੰਦੇ ਡਾਕਟਰਾਂ ਚੱਕਰ ਕੱਟਣੇ ਪੈਂਦੇ ਨੇ, ਹਸਪਤਾਲਾਂ ਚੱਕਰ ਕੱਟਣੇ ਪੈਂਦੇ ਨੇ। ਚਲੋ ਮਹਾਰਾਜ ਤੁਹਾਡੀ ਉਮਰ ਲੰਮੀ ਕਰੇ, ਇਸੇ ਤਰ੍ਹਾਂ ਹੱਸਦੇ ਖੱਸਦੇ ਰਹੋ ਹਮੇਸ਼ਾ ਪਰਿਵਾਰ ਦੇ ਨਾਲ।
ਹਾਂਜੀ, ਬਾਕੀ ਤੁਹਾਨੂੰ ਦੱਸਿਆ ਜੀ, ਮਹਾਰਾਜ ਦਾ ਡਰ ਡਰ ਰੱਖੀਦਾ, ਹੋਰ ਨਹੀਂ ਕੋਈ ਵੀ। ਅਤੇ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਬਟਾਲਾ ਰੋਡ ਦੀਆਂ, ਜਿੱਥੇ ਕਿ ਬਜ਼ੁਰਗ ਜੋੜਾ ਸਰਦਾਰ ਪ੍ਰੀਤਮ ਸਿੰਘ ਤੇ ਉਹਨਾਂ ਦੇ ਧਰਮ ਪਤਨੀ, ਇਹ ਦੋਵੇਂ ਬਜ਼ੁਰਗ ਜੋੜਾ ਬਾਪੂ ਤੇ ਬੇਬੇ, ਇਹ ਜਿਹੜੇ ਕਿ ਢਾਬਾ ਲਾਉਂਦੇ ਨੇ। ਇਹਦੇ ਢਾਬੇ ਦਾ ਨਾਂ ਵੀ ਇਹਨਾਂ ਰੱਖਿਆ ਬੇਬੇ ਬਾਪੂ ਦਾ ਢਾਬਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬਹੁਤ ਮਿਹਨਤ ਕਰਦੇ ਨੇ। ਇਸ ਉਮਰੇ ਤੇ ਜ਼ਿਆਦਾਤਰ ਲੋਕ ਆਪਣੇ ਆਪ ਨੂੰ ਕਹਿੰਦੇ ਨੇ ਵੀ ਸਾਨੂੰ ਇਕਿਆਸੀ ਨੰਬਰ ਜਿਹੜਾ ਪਿੱਲਰ ਆ ਉੱਥੇ ਜਿਹੜਾ ਬਿਲਕੁਲ ਲਾਉ- ਲਾਉਂਦੇ ਨੇ ਤੇ ਸਾਹਮਣੇ ਸ਼੍ਰੀ ਗਣੇਸ਼ ਜੀ ਦਾ ਮੰਦਿਰ ਵੀ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸ਼੍ਰੀ ਗਣੇਸ਼ ਦਾ ਮੰਦਿਰ ਹੀ ਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਜਦੋਂ ਤੁਸੀਂ ਕਿਤੇ ਅੰਮ੍ਰਿਤਸਰ ਸਾਹਿਬ ਆਓ, ਇਹ ਬੇਬੇ ਬਾਪੂ ਦੇ ਢਾਬੇ ਤੋਂ ਕੁਛ ਨਾ ਕੁਛ ਜ਼ਰੂਰ ਖਾ ਕੇ ਜਾਇਓ, ਕਿਉਂਕਿ ਬੜੀ ਮਿਹਨਤ ਕਰਦੇ ਨੇ। ਉਮਰ ਪਝੱਤਰ ਸਾਲ ਦੇ ਕਰੀਬ ਹੋ ਚੁੱਕੀ ਆ, ਪਰ ਹਜੇ ਵੀ ਮਿਹਨਤ ਕਰਕੇ ਆ। ਕਹਿੰਦੇ ਅਸੀਂ ਖਾਂਦੇ ਆ, ਕਿਸੇ ਅਗਾੜੀ ਹੱਥ ਨਹੀਂ ਅੜਦੇ ਜਾਂ ਕਿਸੇ ਅਗਾੜੀ ਭੀਖ ਨਹੀਂ ਮੰਗਦੇ। ਤੁਸੀਂ ਦੇਖ ਸਕਦੇ ਹੋ ਜਿਹੜੀ ਉਮਰੇ ਆਰਾਮ ਕਰਨਾ ਚਾਹੀਦਾ ਸੀ, ਉਸੇ ਉਮਰੇ ਕੰਮ ਕਰ ਰਹੇ ਨੇ, ਮਿਹਨਤ ਕਰ ਰਹੇ ਨੇ। ਉਹ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਇਸ ਬਜ਼ੁਰਗਾਂ ਨੂੰ ਤੇ ਬੇਬੇ ਤੇ ਬਾਪੂ ਨੂੰ ਜਿਹੜਾ ਕਿ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ ਅੰਮ੍ਰਿਤਸਰ ਤੋਂ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।